ਹੋਰ ਵੀ ਅਜੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ,
ਬਹੁਤ ਬਹੁਤ ਮੁਬਾਰਕਾਂ ਤੈਨੂੰ, ਨਵੀਂ ਦੁਕਾਨ ਖੋਲ੍ਹੀ ਬਹੁਤ ਵਧੀਆ ਕੰਮ ਕੀਤਾ ਤੂੰ।
ਤੁਹਾਨੂੰ ਵੀ ਮੁਬਾਰਕਾਂ।
ਤੇ ਹੋਰ ਫਿਰ ਕਿਵੇਂ ਲਾਏ ਫਲ ਫਰੂਟ ਫਿਰ?
ਫਲ ਬਾਜ਼ਾਰ ਨਾਲੋਂ ਤਾਂ ਬਹੁਤ ਸਸਤੇ ਆ ਜੀ।
ਬਹੁਤ ਸਸਤਾ ਲਾਇਆ। ਮੈਂ ਸੁਣਿਆ ਵੀ ਸੀਗਾ ਵੀ ਦੁਕਾਨ ਤੇ ਫਲ ਫਰੂਟ ਬਹੁਤ ਸਸਤੇ ਤੂੰ ਵੇਚਦਾ, ਤੇ ਐਡੀ ਦੂਰ ਤੂੰ ਅੱਡਾ ਲਾਇਆ ਤੇ ਕੰਮ ਕਾਰ ਕਿਵੇਂ ਚੱਲ ਰਿਹਾ ਤੇਰਾ ਫਿਰ?
ਕੰਮ ਕਾਰ ਬਾਬੇ ਦੀ ਕਿਰਪਾ ਜੀ, ਬਹੁਤ ਵਧੀਆ ਚੱਲ ਰਿਹਾ।
ਤੇ ਅਸੀਂ ਵੀ ਆਪਦੇ ਜਿਹੜੇ ਨਾਲ ਸਾਡੇ ਜੁੜੇ ਹੋਏ ਨੇ, ਉਹਨਾਂ ਨੂੰ ਵੀ ਦੱਸਾਂਗੇ ਕਿ ਮੁੰਡੇ ਨੇ ਨਵਾਂ ਕੰਮ ਕੀਤਾ ਤੇ ਇਹਨੂੰ ਸਹਿਯੋਗ ਦਿਓ। ਆਪਣੇ ਪੰਜਾਬੀ ਭਰਾ ਨੇ ਫੜ ਕੇ ਤੇ ਸਾਥ ਦਿੱਤਾ ਇਹਨੇ।
ਹਾਂਜੀ।
ਤੇ ਫਿਰ ਤੂੰ ਹੁਣ ਇਹ
ਸੇਬ ਜੀ ਆਪਣਾ ਬਾਜ਼ਾਰ ਨਾਲੋਂ ਘੱਟ ਹੀ ਆ, 80 ਕੁ ਰੁਪਏ ਕਿਲੋ।
ਬਹੁਤ ਫਰਕ ਆ ਤੇਰਾ, ਬਾਜ਼ਾਰ ਤਾਂ 120 ਰੁਪਏ ਦੇਈ ਜਾਂਦੇ ਆ ਇਹ। ਤੇ ਆਹ ਆਲੂ ਬੁਖਾਰੇ?
ਆਲੂ ਬੁਖਾਰਾ 80 ਰੁਪਏ।
ਅੱਛਾ, ਤੇ ਕੇਲੇ ਕੀ ਰੇਟ ਨੇ?
ਕੇਲਾ ਜੀ 100 ਰੁਪਏ ਦਾ 2 ਕਿਲੋ।
100 ਰੁਪਏ ਦੇ 2 ਕਿਲੋ।
ਹਾਂਜੀ।
ਬਹੁਤ ਆ, ਬਾਜ਼ਾਰ 60 ਰੁਪਏ ਦੇਈ ਜਾਂਦੇ, 70 ਰੁਪਏ ਵੀ ਲਾਈ ਜਾਂਦੇ ਆ, ਹੈਂ। ਤੇ ਤੈਨੂੰ ਇਹਦੇ ਚ ਮਾਰਜਨ ਵੀ ਬਚਦਾ ਕੋਈ?
ਬਹੁਤ ਲਾਈ ਮਾਰਜਨ ਜੀ ਬਸ ਆਪਣਾ ਲੋਕਾਂ ਵਾਂਗੂ ਬਾਹਲਾ ਬਾਹਲਾ ਨਹੀਂ ਹੈਗਾ।
ਵੀ ਲੋਕਾਂ ਦਾ ਇਕੱਠਾ ਕਰਨਾ ਹੈ।
ਹਾਂ, ਬਸ ਲੋਕ ਜੁੜਦੇ ਰਹਿਣ, ਆਉਂਦੇ ਰਹਿਣ।
ਰਹਿਣਾ, ਵੀ ਓਨੀ ਸੇਲ ਵੱਧ ਹੋਈ ਜਾਂਦੀ ਹੈ।
ਹਾਂਜੀ, ਹਾਂਜੀ।
ਠੀਕ ਹੈ।
ਬਾਹਲਾ ਲੁੱਟਣ ਵਾਲਾ ਕੰਮ ਅਮਰੂਦ ਜੀ 100 ਰੁਪਏ ਦਾ 1.5 ਕਿਲੋ ਵੀ ਹੈ, 60 ਰੁਪਏ ਵੀ ਲਾ ਦਿੰਦੇ ਆ।
ਹਾਂ, ਤੇ ਅਮਰੂਦ ਕੀ ਰੇਟ ਨੇ? ਅੱਛਾ, ਅੱਛਾ, ਇਹ ਤਾਂ ਲੈ ਕੇ ਜਾਂਦੇ ਆ ਤੇਰੇ ਕੋਲੋਂ, ਹਾਂ, ਕਿਲੋ। ਤੇ ਉਹ ਨਾਖਾਂ ਤੇ ਗੱਬੂ ਗੋਸ਼ੇ ਤੇ ਇਹ ਕੀ ਰੇਟ ਰੂਟ ਨੇ?
ਗੱਬੂ ਗੋਸ਼ਾ ਜੀ ਆਪਣੇ ਕੋਲ 80 ਰੁਪਏ ਕਿਲੋ ਹੈ।
ਅੱਛਾ।
ਨਾਸ਼ਪਤੀ 100 ਰੁਪਏ ਦੀ 1.5 ਕਿਲੋ।
ਠੀਕ ਹੈ। ਤੇ ਉਹ ਅਗਲੇ ਸੇਬ ਆ ਗਏ, ਉਹ ਡੱਬਿਆਂ 'ਚ ਪਏ ਉਹ?
ਸੇਬ ਜੀ ਆਪਣੇ ਕੋਲ ਤਿੰਨ ਪ੍ਰਕਾਰ ਦਾ ਤੁਹਾਨੂੰ।
ਅੱਛਾ।
80 ਰੁਪਏ ਕਿਲੋ ਵੀ ਹੈ ਜੀ, 150 ਰੁਪਏ ਕਿਲੋ ਵਾਲਾ ਵੀ ਹੈ।
ਅੱਛਾ।
200 ਰੁਪਏ ਕਿਲੋ ਵੀ ਹੈ। 200 ਰੁਪਏ ਵਾਲਾ ਸੇਬ 300-300 ਰੁਪਏ ਕਿਲੋ ਵਿਕ ਰਿਹਾ ਬਾਜ਼ਾਰ 'ਚ।
ਇਹ ਨਾਰੀਅਲ ਕੀ ਰੇਟ ਹੈ?
70 ਰੁਪਏ ਪੀਸ ਜੀ।
ਅੱਛਾ, ਅੱਛਾ। ਦੋਸਤੋ, ਮੈਂ ਬਾਜ਼ਾਰ ਤੋਂ ਪਤਾ ਕਰਕੇ ਆਇਆ ਸਾਰਾ, ਦੁਕਾਨਾਂ ਤੇ ਲੋਕੀ ਰੇਟ ਬਹੁਤ ਜ਼ਿਆਦਾ ਲਾਉਂਦੇ ਆ ਉਹ। ਤੇ ਇੱਥੇ ਆਪਾਂ ਵੀਰ ਨੂੰ ਸਹਿਯੋਗ ਦਈਏ। ਤਲਵੰਡੀ ਤੋਂ ਜਦੋਂ ਆਪਾਂ ਬਠਿੰਡੇ ਨੂੰ ਜਾਂਦੇ ਆ ਨਾ, ਤੇ ਸੂਬੇ ਤੋਂ ਪਹਿਲਾਂ ਦੁਕਾਨ ਆਉਂਦੀ ਹੈ ਇਹ, ਡਿਵਾਈਡਰ ਖਤਮ ਹੋਣ ਤੋਂ ਨਾਲ ਹੀ, ਡਿਵਾਈਡਰ ਜਦੋਂ ਖਤਮ ਹੁੰਦਾ ਉਦੋਂ ਪਹਿਲਾਂ ਦੁਕਾਨ ਆਉਂਦੀ ਹੈ। ਤੇ ਦੁਕਾਨ ਦਾ ਨਾਂ ਕੀ? ਅਜੇ ਫਰੂਟ?
ਅਜੇ fruit shop.
Ajay fruit shop ਦੁਕਾਨ ਦਾ ਨਾਂ ਹੈ। ਇਹਦੇ ਕੋਲੇ ਆਪਾਂ ਜਿੰਨੇ ਵੀ ਇਲਾਕੇ ਵਾਲੇ ਆਪਾਂ ਲੰਘਦੇ ਟੱਪਦੇ ਆ, ਬਠਿੰਡੇ ਨੂੰ ਜਾਂਦੇ ਆ ਜਾਂ ਬਠਿੰਡਿਓਂ ਤਲਵੰਡੀ ਸਾਬੋ ਨੂੰ ਦਰਸ਼ਨ ਮੇਲੇ ਕਰਨ ਆਉਣੇ ਆ ਜਾਂ ਹੋਰ ਸੰਗਤਾਂ ਨੂੰ ਆਉਣੇ ਆ, ਤਾਂ ਇਸ ਵੀਰ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਤੁਸੀਂ ਭਾਵੇਂ ਬੇਸ਼ੱਕ ਬਾਜ਼ਾਰ ਦੇ ਵਿੱਚੋਂ ਰੇਟ ਪੁੱਛ ਕੇ ਆ ਜਾਓ ਤੇ ਇੱਥੇ ਆ ਕੇ ਬਿਲਕੁਲ ਤੁਹਾਨੂੰ ਡਿਸਕਾਊਂਟ ਮਿਲੂਗਾ, ਫਲ ਵੀ ਬਿਲਕੁਲ ਸਾਫ਼ ਸੁਥਰੇ ਮਿਲਣਗੇ ਤੇ ਰੇਟ ਵੀ ਬਹੁਤ ਜੈਨੂਅਨ ਘੱਟ ਮਿਲੂਗਾ। ਤੇ ਅਜੇ ਫਿਰ ਸਾਨੂੰ ਪਾ ਦੇ ਫਿਰ ਅਮਰੂਦ ਕਿਲੋ ਯਾਰ, ਵਧੀਆ ਵਧੀਆ।
ਜ਼ਰੂਰ ਜੀ।
ਤੇ ਜਿਹੜਾ ਟੈਸਟੀ ਬਹੁਤ ਵਧੀਆ ਨੇ। ਤੇ ਦੋਸਤੋ, ਆਹ ਰੋਡ ਵੀ ਦਿਖਾ ਰਹੇ ਇਹਨਾਂ ਨੂੰ।
ਉਸ ਤੋਂ ਬਾਅਦ ਦੇਖਣਾ ਸਾਰੀ ਉਹ ਜ਼ਰੂਰ ਜਿਹੜਾ ਆ ਜਾਂਦਾ। ਆਹ ਘੋੜੇ ਵੀ ਰੋਕ ਰਹੇ ਆ ਕੇ। ਇਹ ਵੀ ਦੁਕਾਨ ਬਹੁਤ ਚੱਲਦੀ ਹੈ।
ਲਓ ਜਨਾਬ।
ਲਿਆ ਵੀ, ਧੰਨਵਾਦ ਤੇਰਾ। ਤੇ ਦੁਕਾਨਦਾਰੀ ਬਹੁਤ ਵਧੀਆ ਚੱਲਦੀ ਹੈ, ਬਹੁਤ ਗਾਹਕ ਆਉਂਦੇ ਨੇ ਤੇ ਪਰ ਤੁਹਾਡੇ ਤੋਂ ਹੋਰ ਸਹਿਯੋਗ ਦੀ ਲੋੜ ਮੰਗਦੇ ਆ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਹਾਂਜੀ।
Thank you.
ਅਮਰੂਦ ਜੀ, ਅਮਰੂਦ ਲੈ ਜਾਓ, ਕੋਈ ਨਹੀਂ, 100 ਦਾ 1.5 ਕਿਲੋ ਆ। ਕਿੰਨੇ ਲੈਣੇ ਤੁਸੀਂ? ਹਾਂਜੀ।
ਦੋ ਬੱਚੇ ਛੋਟੇ ਛੋਟੇ।
ਹਾਂਜੀ, ਕੋਈ ਨਹੀਂ।
ਸਾਡਾ ਇਸ ਗੱਲ ਦੇ ਮਾਰੇ ਗੱਡੀਆਂ ਖੜੀਆਂ ਤਾਂ ਮੈਂ ਕਹਾ ਜੀ।
ਹਾਂਜੀ, ਹਾਂਜੀ। ਹੋਰ ਜੀ?
ਜਾਂ ਤਾਂ ਬੜੇ ਮੰਡੀ ਸੀ।
ਹੋਰ ਦੱਸੋ ਜੀ।
ਉਹ ਡੇਢ ਦਾ ਰੱਖੇ ਦਾ ਪਾ।
ਕੇਲਾ 30 ਰੁਪਏ ਦਾ ਪਾ ਦਿੰਦੇ, 50 ਹੋ ਜਾਣ। ਹੋਰ ਜੀ? ਲਓ ਜੀ। ਖੁੱਲੇ ਨਹੀਂ ਹੈ ਜੀ। ਆ ਫੜੋ 2 ਮਿੰਟ, 50 ਹੋਰ ਦੇਣਾ। ਤੇਰੇ ਕੋਲ 50 ਹੈਗੇ? ਕਰਿਓ ਪਾਓ ਜੀ।